ਤੁਹਾਨੂੰ ਕਾਂ ਬਾਰੇ ਦੱਸਦਾ ਅੱਜ। ਕਾਂ ਆ ਨਾ ਜਿਹੜਾ, ਬਹੁਤ ਆਪਣੇ ਆਪ ਨੂੰ ਮੰਨ ਲਓ ਵੀ ਸੁਲਝਿਆ ਹੋਇਆ ਜਾਨਵਰ ਸਮਝਦਾ ਹੈਗਾ ਵੀ ਆ। ਸਾਇੰਸ ਦੱਸਦੀ ਆ, ਕਹਿੰਦੇ ਵੀ ਜੇ ਇੱਕ ਕਾਂ ਕਾਂ ਆ ਜਿਹੜਾ, ਉਹ ਜਦੋਂ ਕਿਸੇ ਦੇ ਪਿੱਛੇ ਪੈ ਜਾਂਦਾ, ਉਹਨੂੰ ਤੁਸੀਂ ਨਾ ਛੇੜ ਕੇ ਦੇਖਿਓ ਕਿਤੇ ਕਾਂ ਨੂੰ, ਜੇ ਤੁਹਾਡੇ ਮਗਰ ਪੈ ਗਿਆ ਤਾਂ ਉਹ ਪੰਜ ਸਾਲ ਤੱਕ ਤੁਹਾਡਾ ਚਿਹਰਾ ਨਹੀਂ ਭੁੱਲੂਗਾ, ਪੰਜ ਸਾਲ ਤੱਕ ਤੁਹਾਡਾ ਪਿੱਛਾ ਕਰੂਗਾ ਉਹ। ਅਤੇ ਬਾਕੀ ਕੌਆਂ ਦੀ ਤੁਹਾਨੂੰ ਡਿਟੇਲ ਦੱਸਦਾ। ਇੱਕ ਕਾਂ ਅਤੇ ਉਹਦੀ ਲਾਈਫ ਪਾਰਟਨਰ ਆ ਜਿਹੜੀ, ਇਹ ਇੱਕ ਦੂਜੇ ਦੀ ਖੋਜ ਵਿੱਚ ਜਦੋਂ ਨਿਕਲ ਪੈਂਦੇ ਨੇ ਤਾਂ ਇਹ ਇੱਕ ਕਾਂ ਨੂੰ ਹੀ ਚੁਣਦੇ ਆ ਉਹ, ਚਾਹੇ ਕਾਂ ਦੀ ਮੰਨ ਲਓ ਵੀ ਘਰ ਵਾਲੀ ਕਹਿ ਲਈਏ ਆਪਾਂ, ਚਾਹੇ ਕਾਂ ਆ ਉਹ। ਜੇ ਇੱਕ ਦੀ ਡੈਥ ਵੀ ਹੋ ਜਾਂਦੀ ਹੈ ਦੋਹਾਂ ਚੋਂ ਤਾਂ ਉਹ ਇਕੱਲਾ ਰਹਿ ਲੂਗਾ, ਪਰ ਦੂਜੇ ਨਾਲ ਜ਼ਿੰਦਗੀ ਬਤੀਤ ਨਹੀਂ ਕਰਦਾ। ਵੀ ਮੰਨ ਲਓ ਇੰਨਾ ਆਪਣੇ ਆਪ ਨੂੰ ਇਹ ਇੰਟੈਲੀਜੈਂਟ ਜਾਨਵਰ ਸਮਝਦਾ, ਪਿਆਰ 'ਚ ਵਫਾ ਕਰਨੇ ਵਾਲਾ। ਅਤੇ ਦੂਜੇ ਨੰਬਰ 'ਤੇ ਤੁਸੀਂ ਦੇਖਿਆ ਹੋਊਗਾ, ਬਹੁਤ ਜ਼ਿਆਦਾ ਕਾਂ ਜਦ ਇਕੱਠੇ ਹੋ ਕੇ ਚੀਕਦੇ ਨੇ ਤਾਂ ਉਹ ਕਾਹਤੇ ਚੀਕਦੇ ਨੇ, ਉਹਨਾਂ ਦੇ ਚੀਕਣ ਦਾ ਕਾਰਨ ਤਾਂ ਕਦੇ ਵੀ ਦੇਖਿਓ, ਜਿੱਥੇ ਉਹ ਚੀਕਣਗੇ ਇਕੱਠੇ ਹੋ ਕੇ, ਜਾਂ ਤਾਂ ਉਹ ਕਹਿੰਦੇ ਵੀ ਸਾਇੰਸ ਦੇ ਮੁਤਾਬਕ ਵੀ ਜਾਂ ਤਾਂ ਕੋਈ ਉੱਥੇ ਖਤਰਾ ਹੈ, ਵੀ ਉਹ ਆਪਦੇ ਆਲੇ ਦੁਆਲੇ ਦੇ ਲੋਕਾਂ ਨੂੰ ਦੱਸ ਰਹੇ ਨੇ ਵੀ ਇੱਥੇ ਕੋਈ ਖਤਰਾ ਜਾਂ ਕੋਈ ਸੱਪ ਜਾਨਵਰ ਆ ਜਿਹਤੋਂ ਕਿ ਹਿਊਮਨ ਬਾਡੀ ਨੂੰ ਵੀ, ਮਨੁੱਖ ਜੀਵਨ ਨੂੰ ਜਾਂ ਕਿਸੇ ਹੋਰ ਜੀਵ ਨੂੰ ਵੀ ਖਤਰਾ, ਤਾਂ ਉਹਨੂੰ ਉਹ ਦੱਸਦੇ ਨੇ ਵੀ ਇੱਥੇ ਖਤਰਾ, ਬਚ ਇੱਥੋਂ। ਅਤੇ ਉੱਚੀ ਉੱਚੀ ਚੀਕ ਕੇ ਆਪਦੇ ਨਾਲ ਦੇ ਕੌਆਂ ਨੂੰ ਵੀ ਦੱਸਦੇ ਨੇ ਵੀ ਇੱਥੇ ਖਤਰਾ। ਅਤੇ ਜਦ ਕੋਈ ਕਾਂ ਮਰ ਜਾਂਦਾ ਤਾਂ ਉਹ ਸਾਰੇ ਇਕੱਠੇ ਹੋ ਕੇ ਕਹਿੰਦੇ ਵੀ ਰਿਸਰਚ ਕਰਦੇ ਨੇ ਇਹ ਚੀਜ਼ ਦੀ ਵੀ ਇਹਦੀ ਮੌਤ ਕਾਹਦੇ ਨਾਲ ਹੋਈ ਹੈ। ਤਾਂ ਉਹ ਇੱਕ ਦੂਜੇ ਕਾਂ ਨੂੰ ਬੁਲਾਉਂਦੇ ਨੇ, ਉਹ ਇਕੱਠੇ ਹੋ ਕੇ ਮੰਨ ਲਓ ਵੀ ਸਰਚ ਕਰਦੇ ਨੇ ਵੀ ਇੱਥੇ ਕੀ ਚੀਜ਼ ਤੀ ਜਿਹਦੇ ਨਾਲ ਇਹਦੀ ਮੌਤ ਹੋਈ, ਕਿਸੇ ਇਨਸਾਨ ਨੇ ਮਾਰਿਆ, ਕਿਸੇ ਜਾਨਵਰ ਨੇ ਇਹਨੂੰ ਕੱਟਿਆ, ਕਾਹਦੇ ਕਾਰਨ ਇਹਦੀ ਮੌਤ ਹੋਈ ਆ। ਜਿਹਦੇ ਕਾਰਨ ਮੌਤ ਹੋਈ ਆ ਉਹ ਗਲਤੀ ਗਾਹਾਂ ਨੂੰ ਕਾਂ ਕਦੇ ਵੀ ਨਹੀਂ ਕਹਿੰਦੇ ਕਰਦਾ, ਵੀ ਤੁਸੀਂ ਧਿਆਨ ਨਾਲ ਦੇਖ ਲਿਓ ਚਾਹੇ। ਅਤੇ ਫਿਰ ਇੱਕ ਕਾਂ 'ਤੇ ਜਿਹੜੀ ਉਹਦੀ ਮੰਨ ਲਓ ਵੀ ਘਰ ਵਾਲੀ ਆ, ਕਹਿਣ 'ਚ ਤਾਂ ਹੁਣ ਇਹੀ ਆਉਂਦਾ ਕੌਣੀ ਕਾਣੀ ਕੀ ਕਹਿ ਲਈਏ ਜਾਂ ਵੀ, ਉਹ ਜਦੋਂ ਇੱਕ ਟਾਈਮ 'ਚ ਸੱਤ ਆਂਡੇ ਦਿੰਦੀ ਆ, ਪੰਜ ਤੋਂ ਲੈ ਕੇ ਸੱਤ ਆਂਡੇ, ਉਹ 'ਚੋਂ ਮੰਨ ਲਓ ਵੀ ਪੰਜ ਤੋਂ ਸੱਤ ਬੱਚਿਆਂ ਨੂੰ ਜਨਮ ਦੇ ਸਕਦੀ ਆ ਉਹ।
ਅਤੇ ਸਾਲ ਡੇਢ ਸਾਲ ਉਹਨਾਂ ਨੂੰ ਉਹ ਮੰਨ ਲਓ ਵੀ ਭੋਜਨ ਲਿਆ ਕੇ ਚੁੰਝ ਰਾਹੀਂ ਉਹਦੇ ਮੂੰਹ 'ਚ ਪਾਉਂਦੀ ਆ। ਦੋਨੋਂ ਜਣੇ ਪਾਉਂਦੇ ਰਹਿੰਦੇ ਨੇ ਆਪਦੇ ਬੱਚਿਆਂ ਦੇ। ਅਤੇ ਜਦੋਂ ਡੇਢ ਸਾਲ ਦੇ ਉਹ ਹੋ ਜਾਂਦੇ ਆ, ਤਾਂ ਉਹ ਆਪਦੀ ਮਰਜ਼ੀ ਨਾਲ ਉੱਡਣ ਲੱਗ ਜਾਂਦੇ ਆ। ਫਿਰ ਉਹਨਾਂ ਨੂੰ ਕੋਈ ਰੋਕਦਾ ਨਹੀਂ ਹੈਗਾ। ਫਿਰ ਉਹ ਆਪਦੀ ਮਰਜ਼ੀ ਨਾਲ ਉੱਡਦੇ ਨੇ ਜਿੱਥੇ ਉੱਡਣਾ ਉਹਨਾਂ ਨੇ। ਉਹ ਆਪਦੇ ਭੋਜਨ ਦੀ ਆਪ ਮੰਨ ਲਓ ਵੀ ਭਾਲ ਕਰਨ ਲੱਗ ਜਾਂਦੇ ਆ ਅਤੇ ਆਪਦਾ ਜਿਹੜਾ ਉਹਨਾਂ ਦਾ ਆਲ੍ਹਣਾ ਹੁੰਦਾ, ਉਹਨੂੰ ਛੱਡ ਦਿੰਦੇ ਆ, ਮੁੜ ਕੇ ਆਲ੍ਹਣੇ 'ਚ ਨਹੀਂ ਵੜਦੇ। ਅਤੇ ਇੱਕ ਜਦ ਕਹਿੰਦੇ ਵੀ ਇਹ ਜਾਨਵਰ ਸਭ ਤੋਂ ਜ਼ਿਆਦਾ ਦੁਖੀ ਹੋ ਜਾਂਦਾ, ਤਾਂ ਤੁਸੀਂ ਕਹਿੰਦੇ ਵੀ ਦੇਖਿਓ, ਇਹ ਜਿੱਥੇ ਬੈਠਾ ਹੋਊਗਾ, ਜੇ ਇੱਕ ਉਦਾਸ ਆ ਤਾਂ ਉਹਦਾ ਜਿਹੜਾ ਲਾਈਫ ਪਾਰਟਨਰ ਆ, ਤਾਂ ਆਪਦੀ ਚੁੰਝ ਨਾਲ ਉਹਦੇ ਮੰਨ ਲਓ ਵੀ ਸਰੀਰ ਦੀ ਮਾਲਿਸ਼ ਵਾਂਗੂ ਖੁਰਚਦਾ ਉਹਨੂੰ। ਤਾਂ ਉਹ ਜਦ ਕਹਿੰਦੇ ਆਪਦੀ ਚੁੰਝ ਨਾਲ ਖੁਰਚਦਾ, ਤਾਂ ਉਹਦੇ ਨਾਲ ਮੰਨ ਲਓ ਵੀ ਉਹਦੇ ਮਾਇੰਡ ਨੂੰ ਰਿਲੈਕਸੇਸ਼ਨ ਮਿਲਦੀ ਆ, ਵੀ ਉਹਦੇ ਦਿਮਾਗ 'ਚੋਂ ਗੱਲ ਨਿਕਲਣ ਲੱਗ ਜਾਂਦੀ ਆ ਵੀ ਜਿਹੜੀ ਗੱਲ ਕਰਕੇ ਉਹ ਦੁਖੀ ਹੋਇਆ ਹੁੰਦਾ। ਅਤੇ ਜੇਕਰ ਤੁਹਾਨੂੰ ਦੱਸਿਆ ਹੀ ਆ ਵੀ ਇਹ ਕਿਸੇ ਦੇ ਪੇਸ ਪੈ ਜਾਵੇ, ਮੇਰੇ ਤਾਂ ਦੋ ਵਾਰੀ ਪੇਸ ਪਿਆ। ਇਹਦਾ ਪੇਸ ਪੈਣਾ ਬਹੁਤ ਮਾੜਾ ਹੈ। ਜਿੱਧਰ ਨੂੰ ਤੁਸੀਂ ਜਾਂਦੇ ਹੋ, ਫਿਰ ਇਹ ਤੁਹਾਡੇ ਮਗਰ ਚੁੰਝ ਲੈ ਕੇ, ਚੁੰਝ ਤਾਂ ਚਲੋ ਨਾਲੇ ਰਹਿਣੀ ਆ, ਚੁੰਝ ਤੁਹਾਡੇ ਇੰਨੀ ਕੁ ਮਾਰਦਾ ਠੁੰਗ ਇਹ ਵੀ ਛੱਡੇ ਗੱਲ ਦੋ, ਤੁਹਾਨੂੰ ਜ਼ਖਮੀ ਕਰਨ ਤੱਕ ਜਾਂਦਾ। ਪੰਜ ਸਾਲ ਤੱਕ ਕਹਿੰਦੇ ਵੀ ਇਹ ਚਿਹਰਾ ਨਹੀਂ ਭੁੱਲਦਾ ਹੈਗਾ। ਕਿ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਤਾਂ ਜ਼ਰੂਰ ਦੱਸਿਓ ਕਮੈਂਟ 'ਚ। ਵੀਡੀਓ ਕਿੱਦਾਂ ਲੱਗੀ ਇਹ ਵੀ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਬਹੁਤ ਛੇਤੀ ਮਿਲਾਂਗੇ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਚ। ਉਦੋਂ ਤੱਕ ਧੰਨਵਾਦ ਸਾਰਿਆਂ ਦਾ। ਵੀਡੀਓ ਵਸਦੇ ਰਹੋ।